ਉਨਾ ਦੇ ਸਾਥੀ ਸ਼੍ਰੋਮਣੀ ਕਾਲੀਗਲ ਦੀ ਲੀਡਰਸ਼ਿਪ ਸਾਰਿਆਂ ਨੂੰ ਫਤਿਹ ਇਸ ਕਰਦਾ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮਾਨ ਸਾਹਿਬ ਨਾਲ ਮੇਰਾ ਦਿਨੋਂ ਲਗਾਇਆ ਇਹਨਾਂ ਨੂੰ ਵੀ ਪਤਾ ਹੈ ਜਦੋਂ ਕਿਤੇ ਸੈਰ ਕਰਨ ਦੂਜੇ ਪਾਸੇ ਚਲੇ ਜਾਂਦੇ ਹੈ ਪਰ ਮੈਂ ਇਹਨਾਂ ਨਾਲ ਸਾਥ ਨੇ ਟੈਲੀਫੋਨ ਫਿਰ ਵੀ ਕਰਦ ਰਹਿਣਾ ਇਹਨਾਂ ਨੂੰ ਹਰ ਹਫਤੇ 10 ਦਿਨ ਬਾਅਦ ਮੈਂ ਮਾਨ ਸਾਹਿਬ ਨੂੰ ਗੱਲ ਕਰ ਲੈਂਦਾ ਸੀ ਟੈਲੀਫੋਨ ਕਰ ਲੈਂਦਾ ਸੀ ਪੁੱਛਦਾ ਰਹਿੰਦਾ ਸੀ ਕਿ ਜਦੋਂ ਸੈਰ ਸੁਰ ਖਤਮ ਹੋ ਵੀ ਵਾਪਸ ਆ ਜਾਓ ਕਿਉਂਕਿ ਲੋੜ ਮੈਨੂੰ ਸਹੀ ਦੱਸਾਂ ਨੇਕ ਇਨਸਾਨ ਵਧੀਆ ਇਨਸਾਨ ਤੇ ਮੈਂ ਤਾਂ ਕੱਲ ਮਖੌਲ ਕਰ ਰਿਹਾ ਸੀ 2 ਦਿਨ ਪਹਿਲੇ ਮੈਂ ਇੱਕ ਫੋਟੋ ਦੇਖੀ ਮੇਰੇ ਕੋਲੇ ਕਿਸ ਨੇ ਭੇਜੀ ਤੁਸੀਂ ਸ਼ਾਇਦ ਦੇਖੀ ਹੋਣੀ ਹੈ ਇੱਕ ਬੂਟੇ ਨੂੰ ਪਾਣੀ ਹੁੰਦੇ ਰਹੇ ਸੀ ਤੇ ਮੈਂ ਦੇਖਿਆ ਕੌਣ ਕੌਣ ਦੇ ਰਿਹਾ ਹੈ ਇੱਕ ਪਾਸੇ ਪਰਮਿੰਦਰ ਸਿੰਘ ਇੱਕ ਪਾਸੇ ਮਾਨ ਸਾਹਿਬ ਜੀ ਪਰਮਿੰਦਰ ਢੀਂਡ ਸਾਹਿਬ ਤੇ ਮਾਨ ਸਾਹਿਬ ਦੋਨੋਂ ਇੱਕੋ ਹੀ ਬੂਟੇ ਨੂੰ ਹੈ ਮੈਂ ਨੇ ਕਹਿ ਬੋ ਕੀਤਾ ਮੈਂ ਕਿਹਾ ਮਾਨ ਸਾਹਿਬ ਆ ਕਿਹੜਾ ਖੁਸ਼ਕਿਸਮਤ ਬੂਟਾ ਜਿਸ ਤੇ ਦੋਨੋਂ ਹੀ ਪਾਣੀ ਪਈ ਜਾਂਦੇ ਹੋ ਇੱਕ ਗੱਲ ਕੀਤੀ ਸੀ ਜੀ ਤੁਹਾਨੂੰ ਪਰ ਮੈਂ ਤੁਹਾਨੂੰ ਦੱਸਾਂ ਜੀ ਇਹਨਾਂ ਦੀ ਸੁਪਰ ਕਮਾਂ ਹਾਈ ਕਮਾਂਡ ਬਹੁਤ ਤਗੜੀ ਹੈ ਹੋਮ ਮਿਨਿਸਟਰੀ ਐਟੀ ਦਾ ਹੋਮ ਮਿਨਿਸਟਰੀ ਨੇ ਕਹਿ ਦੇ ਅਗਲੇ ਵਾਰ ਤੁਹਾਨੂੰ ਰੋਟੀ ਨਹੀਂ ਮਿਲੇ ਜੇ ਤੁਸੀਂ ਸਹਿਰ ਕਰਨਗੇ ਸਹਿਰ ਕਰਨੀ ਹੈ ਤੇ ਇੱਥੇ ਹੀ ਕਰੀ ਜਦੋਂ ਕਰੇ ਇਹਨਾਂ ਬੇਟਾ ਵੀ ਸਾਰਾ ਦੇਖੋ ਦਿਲੋਂ ਪੂਰੀ ਜ਼ਿੰਦਗੀ ਇਹਨਾਂ ਦੇ ਹਰ ਖੂਨ ਦੇ ਕਤਰੇ ਵਿੱਚ ਟਕਾ ਨਹੀਂ ਦੰਦਾ ਅਕਾਲੀ ਦਲ ਉਹਨੇ ਬਜ਼ੁਰਗਾਂ ਦੀ ਬਣਾਈ ਪਾਰਟੀ ਹੈ ਛੋਟੇ ਬਜ਼ੁਰਗਾਂ ਤੇ ਬਜ਼ੁਰਗਾਂ ਨੇ ਸ਼ਹਾਦਤਾਂ ਦੇ ਕੇ ਕੁਰਬਾਨੀਆਂ ਕਰਕੇ ਅਕਾਲੀ ਦਲ ਖੜਾ ਕੀਤਾ ਹੈ ਅੱਜ ਜੇ ਬੱਚੇ ਬੈਠੇ ਆਪਾਂ ਅਕਾਲੀਵਲ ਕਰਕੇ ਹੀ ਆ ਆਪਣੇ ਨਾਲ ਦੁਨੀਆ ਜਿੰਨੀਆਂ ਵੀ ਦਿੱਲੀ ਵਾਲੀਆਂ ਪਾਰਟੀਆਂ ਆਈਆਂ ਉਹਨਾਂ ਨੇ ਕੋਈ ਨਾ ਕੋਈ ਧੋਖਾ ਆਪਣਾ ਦਿੱਤਾ ਹੈ ਜੇ ਪੰਜਾਬ ਦੀ ਵੰਡ ਹੋਈ ਉਦੋਂ ਕਾਂਗਰਸ ਨੇ ਆਪਣਾ ਆਪਣਾ ਰਾਜਨੀਤੀ ਦਿੱਤੀ ਜਿਹੜੀ ਸਭ ਤੋਂ ਵੱਡੀ ਆਪਣੇ ਦਾ ਮਾਰ ਪਾਈ ਕਾਂਗਰਸ ਦੀ ਹੈ ਜਿਹੜੀ ਰਾਜਸਥਾਨ ਨੂੰ ਸਾਰਾ ਪਾਣੀ ਹਾਤਾ ਦੇ ਦਿੱਤਾ ਉਦੋਂ ਕਾਂਗਰਸ ਦਾ ਰਾਸੀ ਕਾਂਗਰਸ ਨੇ ਧੱਕੇ ਨਾਲ ਪਾਣੀ ਦਿੱਤਾ ਜਿਹੜੀ ਦੁਨੀਆ ਦਾ ਕਾਨੂੰਨ ਹੈ ਕਿ ਜਿਹੜੇ ਸੂਬੇ ਵਿੱਚੋਂ ਜਿਹੜੇ ਮੁਲਕ ਵਿੱਚੋਂ ਦਰਿਆ ਨੱਪਦੇ ਆ ਪਾਣੀ ਦਾ ਹੱਕ ਉਹਨਾਂ ਦਾ ਹੀ ਹੈ ਪਰ ਨਹੀਂ ਉਦੋਂ ਉਹਨਾਂ ਨੇ ਕਾਂਗਰਸ ਨੂੰ ਦਿੱਤਾ ਉਹਦੇ ਬਾਅਦ ਫਿਰ ਤੋਂ ਐਸ.ਵਾਈ.ਐਲ ਨੇ ਬਾਕੀ ਪਾਣੀ ਸੀ ਦੇਣ ਲੱਗੇ ਉਹ ਤਾਂ ਅਕਾਲੀ ਦਲ ਨੇ ਵਿਚਾਲਿਆ ਥੋੜੀ ਅੱਜ ਸਾਰੇ ਬੈਠੇ ਹੋ ਤੁਸੀਂ ਤੁਸੀਂ ਘਰੇ ਚਲੇ ਜਾਓ ਥੋੜੇ ਕੋਲੇ ਟਿਊਬਵਲ ਕਨੈਕਸ਼ਨ ਹੈ ਦੇਣ ਵਾਲਾ ਬਾਫੂ ਬਾਦਲ ਜੇ ਥੋੜੇ ਉਹਦੇ ਬਿਜਲੀ ਮੁਫਤਾਰੀ ਹੈ ਅਕਾਲੀ ਦਲ ਤੇ ਬਾਫੂ ਬਾਦਲ ਦੀ ਜੇ ਤੁਹਾਡੀ ਮੰਡੀਆਂ ਅਕਾਲੀ ਦਲ ਦੀਆਂ ਜੇ ਡਰਾਈਵਰਾਂ ਦਾ ਟੈਕਸ ਮਾਫ ਹੋਇਆ ਅਕਾਲੀ ਦਲ ਦਾ ਹੈ ਜੇ ਲਿੰਕ ਰੋਡਾਂ ਬਣੀਆਂ ਅਕਾਲੀ ਦਲ ਨੇ ਆ ਜੇ ਗਰੀਬ ਨੂੰ ਆਟਾ ਦਰਸ਼ਕਨ ਕੁਝ ਵੀ ਚੀਜ਼ ਦੇਖ ਲੋ ਪੰਜਾਬ ਦੇ ਗਰੀਬ ਨੂੰ ਕਿਸਾਨ ਨੂੰ ਵਪਾਰੀ ਨੂੰ ਧੀਨ ਅਕਾਲੀ ਦਲ ਕਿਉਂਕਿ ਕਾਲੀ ਦਲ ਆਪਣੇ ਜੇ ਮਾਨ ਸਾਹਿਬ ਨੇ ਕਿਹਾ ਆ ਅਕਾਲੀ ਦਲ ਆ ਥੋੜਾ ਆ ਜੁਦੇ ਦਿਨੇ ਵੀ ਆ ਭਾਵੇਂ ਝਾੜੂ ਵਾਲੇ ਆ ਭਾਵੇਂ ਆ ਕਾਂਗਰਸ ਹੀ ਆ ਭਾਵੇਂ ਫੁੱਲ ਵਾਲੇ ਆ ਇੱਥੇ ਰਾਜ ਕਰਨ ਵਾਸਤੇ ਆਉਂਦੇ ਆ ਤੁਸੀਂ ਹੁਣ ਨਤੀਜਾ ਦੇਖ ਹੀ ਲਿਆ ਲੈਂਡ ਪੂਲਿੰਗ ਦਾ ਕੀ ਕਰ ਰਿਆ ਥੋੜੀ ਜ਼ਮੀਨ ਖੋ ਰਿਆ 70000 ਕਿੱਲਾ 65000 ਕਿੱਲਾ ਖੋ ਰਿਆ ਆਹ ਤਾਂ ਸ਼ੁਰੂਆਤ ਹੈ ਜੇ ਉਹਨਾਂ ਨੇ ਦੇਖਿਆ ਨਾ ਕਿ ਇੱਥੇ ਕੋਈ ਰੋਣਾ ਨਹੀਂ ਪਿਆ ਲੱਖ ਏਕੜ ਹੋਰ ਤਿਆਰੀ ਕਰੀ ਬੈਠੇ ਆ ਤੁਹਾਡੇ ਕੋਲ ਰੋਊਗਾ ਕੀ ਇਸ ਕਰਕੇ ਮੈਂ ਬੇਨਤੀ ਕਰਨਾ ਜੇ ਪੰਜਾਬ ਨੂੰ ਬਚਾਉਣਾ ਜੇ ਪੰਜਾਬ ਦੀ ਜਵਾਨੀ ਨੂੰ ਬਚਾਉਣਾ ਜੇ ਵਾਪਸ ਖੁਸ਼ੀਆਂ ਲੈ ਕੇ ਆਉਣੀ ਐ ਆਪਣਾ ਰਾਜ ਲਿਓ ਤੁਹਾਡਾ ਆਪਣਾ ਆਹ ਦਸ ਸਾਲ ਤੁਹਾਡੇ ਖਰਾਬ ਹੋ ਗਏ 10 ਸਾਲ ਤੇਰੀ ਸੋਚ ਤੇ ਪਿਛਲੇ 5 ਸਾਲ ਕਾਂਗਰਸ ਨੇ ਕੈਪਟਨ ਨੇ ਆ ਝਾੜੂ ਵਾਲੇ ਨੇ ਤੇ ਸੰਗਰੂਰ ਜ਼ਿਲ੍ਹੇ ਵਾਲਿਆਂ ਨੂੰ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਹਾਂ ਤੁਸੀਂ ਇਨਕਲਾਬੀ ਬੰਦੇ ਹੋ ਤੁਸੀਂ ਮਨ ਬਣਾ ਲਓ ਉਸ ਗੁਰੂ ਵਾਲੇ ਕਿ ਕਾਲੀ ਦਲ ਦੀ ਸਰਕਾਰ ਆਉਣੀ ਹੈ ਬਨਜੂ ਥੋਡੀ ਸਰਕਾਰ ਬਹੁਤ ਦੇਖੋ ਹੁਣ ਤਾਂ ਹਾਲਾਤ ਆਪਣੇ ਐ ਹੋ ਗਏ ਹੁਣ ਤਾਂ ਬਾਹਰਲੇ ਮੁਲਕ ਵੀ ਆਪਣੇ ਬੱਚਿਆਂ ਨੂੰ ਲੈਣ ਨੂੰ ਤੜਕੇ ਕਈ ਬੰਦੇ ਸੋਚਦੇ ਸੀ ਅਸੀਂ ਕੈਨੇਡਾ ਭੇਜ ਦਾਂਗੇ ਆਸਟ੍ਰੇਲੀਆ ਭੇਜ ਦਾਂਗੇ ਅਮਰੀਕਾ ਭੇਜ ਦਾਂਗੇ ਸਾਰੇ ਨੇ ਬੰਦ ਕਰਤੇ ਹੁਣ ਆਪਾਂ ਹੀ ਇਸ ਸੂਬੇ ਨੂੰ ਤਕੜੇ ਕਰਾਂਗੇ ਤਾਂ ਆਪਾਂ ਬਚਾਂਗੇ ਇੱਥੇ ਇੰਡਸਟਰੀ ਆਊਗੀ ਇੱਥੇ ਡਿਵੈਲਪਮੈਂਟ ਹੋਊਗਾ ਤੇ ਖੇਤੀ ਚ ਇੰਪਰੂਵਮੈਂਟ ਆਊਗੀ ਉਹ ਕਲੀ ਖਾਲੀਦਲ ਕਰ ਸਕਦਾ ਕਿਉਂਕਿ ਸਾਡਾ ਘਰ ਹੈ ਉਹਨਾਂ ਦਾ ਘਰ ਨਹੀਂ ਹੈ ਉਹ ਤਾਂ ਜਿਵੇਂ ਕਿਹਾ ਗੈਸਟ ਹਾਊਸ ਵਾਸਤੇ ਹੁੰਦੇ ਸੋ ਮੈਂ ਜਿਆਦਾ ਸਮਾਨ ਨਹੀਂ ਲੈਣਾ ਮੈਂ ਅੱਜ ਬੜਾ ਦਿਲੋਂ ਮੈਨੂੰ ਖੁਸ਼ੀ ਹੈ ਤੇ ਮੈਂ ਕਈ ਮਹੀਨਿਆਂ ਦਾ ਜਦੋਂ ਗੈਸ ਮਾਨਸਾ ਤੁਹਾਨੂੰ ਉਦੋਂ ਹੀ ਮੈਂ ਸੱਤ ਅੱਜਾ ਮੈਂ ਹੋਰ ਕਿਸੇ ਨਾਲ ਨਹੀਂ ਗੱਲ ਕੀਤੀ ਕਿਸੇ ਮਾਨ ਸਰ ਨਾਲ ਹੀ ਕਰਦਾ ਸੀ ਹੈ ਇਹਨਾਂ ਦਾ ਵੀ ਜਦੋਂ ਬੋਲ ਹੁੰਦੇ ਮੇਰੇ ਨਾਲ ਗੱਲ ਕਰ ਲੈਂਦੇ ਸੀ ਜਦੋਂ ਮੇਰਾ ਜੀ ਕਰਦਾ ਸੀ ਮੈਂ ਮਾਨ ਸਾਹਿਬ ਨੂੰ ਗੱਲ ਕਰਦਾ ਸੀ ਮੈਂ ਕਿ ਮਾਨ ਸਾਹਿਬ ਜਿੰਨਾ ਮਰਜੀ ਆਓ ਮੈਂ ਤੁਹਾਨੂੰ ਲੈ ਕੇ ਹੀ ਆਉਣਾ ਮੈਂ ਨੇ ਇੱਕ ਵਾਰ ਕਿਹਾ ਸੀ ਮੈਂ ਰਹਿ ਹਾਂ ਚੱਕ ਲੈਣਾ ਤੁਸੀਂ ਦੱਸੋ ਕਿੱਥੇ ਬੈਠੇ ਹੋ ਹੈ ਬੋਲੇ ਸੋਨ ਹੈ ਸੋਨ ਸੀ ਹੈ ਤੇ ਦੇਖੋ ਹੁਣ ਸਭ ਤੋਂ ਸੀਨੀਅਰ ਹੁਣ ਮਾਨ ਸਾਹਿਬ ਇੰਨਾਂ ਦੀ ਐਡਵਾਈਸ ਮਾਨ ਸਾਹਿਬ ਇਕੱਲੇ ਇਸ ਵੀ ਸਾਡੀ ਪਾਰਟੀ ਚ ਵੀ ਮੈਨੂੰ ਦੱਸ ਸਭ ਤੋਂ ਸੀਨੀਅਰ ਤੁਸੀਂ ਹੋ ਨੇ ਏਜ ਵਿੱਚ ਕਿੰਨੇ ਹੋਗੇ ਇਹ ਤਾਂ ਜੈਨਾਵੋ ਪਰ ਇਲੈਕਸ਼ਨਰ ਸਭ ਤੋਂ ਸੀਨੀਅਰ ਦੇਖੋ ਸਾਨੂੰ ਬੜੀ ਖੁਸ਼ੀ ਹੁੰਦੀ ਹੈ ਕਿ ਜਦੋਂ ਜਿਹੜੇ ਪੁਰਾਣੀ ਲੋਕ ਹੁੰਦੇ ਨਾ ਉਹਨਾਂ ਨੂੰ ਹਰ ਦਾ ਪੀਚ ਪਤਾ ਹੁੰਦਾ ਜਿਵੇਂ ਕਹਾਵਤ ਹੈ ਇੱਕ ਬਜ਼ੁਰਗ ਨੂੰ ਜ਼ਰੂਰ ਨਾਲ ਕੇ ਲੈ ਕੇ ਹੀ ਜਾਇਆ ਕਰੋ ਉਹਨੂੰ ਕਿਤੇ ਮੁਸ਼ਕਲ ਹੋ ਜਾਂਦਾ ਜੇ ਮੁੰਡਿਆਂ ਨੂੰ ਕੋਈ ਮੁਸ਼ਕਲ ਆ ਜੇ ਕੱਟਣ ਦਾ ਰਾਹ ਤਾਂ ਬਜ਼ੁਰਗ ਹੀ ਦੱਸਦੇ ਹੁੰਦੇ ਐ ਇਸ ਕਰਕੇ ਮਾਨ ਸਾਹਿਬ ਤੁਹਾਨੂੰ ਤੁਸੀਂ ਮੈਂ ਮੈਂ ਘਰ ਵਾਪਸੀ ਨਹੀਂ ਕਹਿ ਰਿਹਾ ਮੈਂ ਲਖਨ ਮੇਰੇ ਤੇ ਸਿਰ ਤੇ ਹੱਥ ਰੱਖਿਓ ਆਸ਼ੀਰਵਾਦ ਮੈਂ ਮੈਨੂੰ ਸਰੋਪਾ ਦਿਓ ਮੈਂ ਇਹਨਾਂ ਨੂੰ ਨਹੀਂ ਦੇਣਾ ਮੈਨੂੰ ਦੇਣਗੇ ਸਰੋਪਾ ਕਿਉਂਕਿ ਆ ਮੇਰੇ ਬਜ਼ੁਰਗ ਹੈ ਮੇਰੇ ਦੇ ਪਿਤਾ ਮੰਗੂ ਹੈ ਤੇ ਇਸ ਕਰਕੇ ਇਹਨਾਂ ਨੇ ਮੇਰੇ ਬਾਦਲ ਸਾਹਿਬ ਦਾ ਬੜਾ ਸਾਥ ਦਿੱਤਾ ਤਵਾਇਸ ਕਰਕੇ ਮੈਂ ਸੋਤੋ ਸਰੋਪਾ ਲੈ ਕੇ ਤੇ ਮੈਂ ਇੰਨੀ ਬੇਨਤੀ ਕਰਦਾ ਹਾਂ ਤੁਸੀਂ ਸਾਰੀ ਸਾਰੇ ਆਪਣੇ ਸਾਥੀਆਂ ਨੂੰ ਅੱਜ ਮਨ ਬਣਾ ਲਵਾ ਕੇ ਇੱਥੇ ਆਏ ਆਂ ਕਿ ਆਪਾਂ ਆਪਣੀ ਆਪਣੀ ਕੌਮ ਦੀ ਆਪਣੀ ਪੰਜਾਬ ਦੀ ਆਪਣੇ ਕਿਸਾਨਾਂ ਦੀ ਗਰੀਬ ਦੀ ਵਪਾਰੀ ਦੀ ਆਪਣੀ ਸਰਕਾਰ ਲੈ ਕੇ ਆਪਾਂ ਪੰਜਾਬ ਨੂੰ ਵਾਪਸ ਉਹ ਖੁਸ਼ੀਆਂ ਦੇ ਦਿਨ ਦਿਖਾਉਣੇ ਆਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਸੋ ਲਾਹ ਵਾਹਿਗੁਰੂ ਤੁਸੀਂ ਸਾਰਿਆਂ ਨੂੰ ਕਹਿੰਦਾ ਮਾਨ ਸਾਹਿਬ ਹੁਣ ਆਪਣੇ ਸਭ ਤੋਂ ਸੀਨੇ ਰਹਿ ਇੱਥੇ ਇਹ ਪਰਿਵਾਰ ਮੰਗੂ ਮਾਨ ਸਾਹਿਬ ਤੁਸੀਂ ਸਾਰਿਆਂ ਨੂੰ ਅਡਵਾਈਸ ਕਰੋ ਤੇ ਸਾਰੇ ਸਾਥੀਆਂ ਨੂੰ ਇੱਕ ਝੰਡੇ ਥੱਲੇ ਕਰ ਲੋ ਨਿਸ਼ਾਨਾ ਇੱਕੋ ਇੱਕ ਹੈ 2027 ਪੰਜਾਬ ਦੀ ਸਰਦਾਰ ਪੰਜਾਬੀਆਂ ਦੀ ਸਰਕਾਰ ਮਾਨ ਸਾਹਿਬ ਪੁਲਿਸ